ਅਸੀਂ ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਹਰਾਉਣਾ, ਬੀਜੇਪੀ ਨੂੰ ਹਰਾਉਣਾ, ਪਹਿਲਾਂ ਜਿੱਤ ਕੇ ਲੋਕ ਸਭਾ ਜਾਣਾ, ਬਾਕੀ ਜਿਹੜੇ ਘਰਾਂ ਦੇ ਆਪਣੇ ਮੁੱਦੇ ਆ ਉਹ ਹੱਲ ਹੋ ਜਾਣਗੇ।
ਹਾਂਜੀ,
ਜਨ ਪ੍ਰਤੀਨਿਧੀ ਦਾ ਰਿਲੇਸ਼ਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਉਹ ਤੁਹਾਨੂੰ ਨਾਰਥ ਦੇ ਵਿੱਚ ਦੇਖਣ ਨੂੰ ਮਿਲੇਗਾ।
ਇਹਨਾਂ ਦੇ ਹਲਕੇ 'ਚ ਉੱਤਰੀ 'ਚ ਪਹਿਲਾਂ ਵੀ ਬੜੀ ਟੌਪ ਦੀ ਮੀਟਿੰਗ ਕੀਤੀ ਸੀ 14 ਨੂੰ, ਹਜ਼ਾਰਾਂ ਲੋਕ ਸੀਗੇ। ਹੁਣ ਵੀ ਬਹੁਤ ਵਧੀਆ ਰਿਸਪੌਂਸ ਹੈ ਔਰ ਮੇਰਾ ਖਿਆਲ ਹੈ ਕਿ ਉੱਤਰੀ ਚੋਂ ਸਭ ਤੋਂ ਵੱਧ ਲੀਡ।
ਜੋ ਕੁੰਵਰ ਵਿਜੇ ਪ੍ਰਤਾਪ ਜੀ, ਸਾਡੇ mla kunwar vijay pratap ਜੀ ਕਰ ਰਹੇ ਨੇ, ਅਸੀਂ ਸਿਰਫ ਉਹਨਾਂ ਨੂੰ ਜਿੰਦਾਬਾਦ ਕਹਿ ਸਕਦੇ ਹਾਂ। ਬਾਕੀ ਸਰਕਾਰ ਸਾਨੂੰ ਕੋਈ ਮਤਲਬ ਨਹੀਂ ਕੀ ਕਰ ਰਹੀ ਹੈ, ਕੀ ਨਹੀਂ ਕਰ ਰਹੀ।
ਜਨਤਾ ਇਹ ਮਹਿਸੂਸ ਕਰੇ ਕਿ ਉਹ ਮਾਸਟਰ ਹੈ, ਉਹ ਮਾਲਿਕ ਨੇ। ਤੇ ਜਿਹੜੇ ਅਫਸਰ ਹੁੰਦੇ ਨੇ ਤੇ ਪੋਲੀਟੀਸ਼ੀਅਨ ਹੁੰਦੇ ਨੇ, ਲੀਡਰ ਹੁੰਦੇ ਨੇ, ਉਹਨਾਂ ਨੂੰ ਹਮੇਸ਼ਾ ਸੇਵਕ ਦੀ ਤਰ੍ਹਾਂ ਕੰਮ ਕਰਨਾ ਚਾਹੀਦਾ। ਉਹ ਜੇਕਰ ਸੇਵਕ ਦੀ ਤਰ੍ਹਾਂ ਕੰਮ ਕਰਨਗੇ, ਫੇਰ ਜਾ ਕੇ ਸਹੀ ਮਾਇਨੇ ਦੇ ਵਿੱਚ ਡੈਮੋਕ੍ਰੇਸੀ ਮਜ਼ਬੂਤ ਹੋਊਗੀ ਔਰ ਅਸੀਂ ਡੈਮੋਕ੍ਰੇਸੀ ਨੂੰ ਮਜ਼ਬੂਤ ਕਰ ਰਹੇ ਹਾਂ।
ਸਪੋਰਟ ਅਸੀਂ ਸਰ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਕਰਾਂਗੇ, ਜਿੱਦਾਂ ਉਹ ਕਹਿਣਗੇ ਉਦਾਂ ਹੀ ਕਰਾਂਗੇ।
ਜਿੰਨੇ ਵੀ ਮੁੱਦੇ ਨੇ, ਉਹ ਜਨਤਾ ਦੇ ਮੁੱਦੇ ਨੇ। ਅਸੀਂ ਕਦੇ ਵੀ ਆਪਣੀ ਗੱਲ ਨਹੀਂ ਕਰਦੇ, ਅਸੀਂ ਹਮੇਸ਼ਾ ਜਨਤਾ ਦੀ ਗੱਲ ਕਰਦੇ ਹਾਂ।
ਪਹਿਲਾਂ ਵੀ ਸਰ ਨੂੰ ਸਰ ਦੀ ਫੇਸ ਵੈਲਿਊ ਤੇ ਹੀ ਵੋਟ ਪਾਈ ਸੀਗੀ ਅਸੀਂ, Aam Aadmi Party ਨੂੰ ਨਹੀਂ, ਸਰ ਦੇ ਟਰਸਟ ਹੈ।
ਵਿਕਾਸ ਤੇ ਹੋਇਆ, ਪਰ ਉਹਨਾਂ ਦਾ ਆਪਣਾ ਹੋਇਆ। ਉਹਨਾਂ ਨੇ ਹਲਕੇ ਦਾ ਵਿਕਾਸ ਕੋਈ ਨਹੀਂ ਕੀਤਾ, ਉਹਨਾਂ ਨੇ ਆਪਣਾ ਵਿਕਾਸ ਕੀਤਾ।
ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਕੰਮਾਂ ਤੋਂ ਸੰਤੁਸ਼ਟ ਹੋ?
ਬਹੁਤ ਸੰਤੁਸ਼ਟ ਹਾਂ, ਬਹੁਤ ਸੰਤੁਸ਼ਟ। ਇਹੋ ਜਿਹਾ ਇਨਸਾਨ ਸਾਨੂੰ ਜ਼ਿੰਦਗੀ 'ਚ ਨਹੀਂ ਮਿਲ ਸਕਦਾ।
ਇੱਕੋ ਹੀ ਬੰਦਾ ਜਿਹੜੇ ਆਪਣੇ ਆਪ ਨੂੰ ਵਿਕਾਸ ਪੁਰਸ਼ ਕਹਿੰਦਾ, ਸਾਰੇ ਪੰਜਾਬ 'ਚ ਹੋਰ ਕੋਈ ਨਹੀਂ ਕਹਿੰਦਾ।
ਜਿਵੇਂ ਅਸੀਂ ਅੰਮ੍ਰਿਤਸਰ ਤੋਂ ਨਹੀਂ, ਸਾਨੂੰ ਪਤਾ ਨਹੀਂ, ਤੁਸੀਂ ਦੱਸ ਦਿਓ।
ਹਾਂਜੀ।
ਅੰਮ੍ਰਿਤਸਰ ਦੇ ਵਿੱਚ ਅਸੀਂ ਅੰਮ੍ਰਿਤਸਰ ਦੇ ਵਿੱਚ ਮੰਤਰੀ ਕੁਲਦੀਪ ਸਿੰਘ ਦਾ ਜਿਹੜਾ ਚੱਲ ਰਿਹਾ ਚੋਣ ਪ੍ਰਚਾਰ ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਹਲਕੇ ਦੇ ਵਿੱਚ ਇਹ ਚੋਣ ਪ੍ਰਚਾਰ ਚੱਲ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁੰਵਰ ਵਿਜੇ ਪ੍ਰਤਾਪ ਦੇ ਦਫ਼ਤਰ ਦੇ ਵਿੱਚ ਜਿਹੜਾ kuldeep singh dhaliwal ਜਿਹੜੇ ਉਹ ਆਏ ਹੋਏ ਨੇ ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਦੇ ਹੱਕ ਦੇ ਵਿੱਚ ਮੀਟਿੰਗਾਂ ਜਿਹੜੀਆਂ ਆਪਣੇ ਵਰਕਰਾਂ ਦੇ ਨਾਲ ਕਰਵਾ ਰਹੇ ਹੈਗੇ ਤੇ ਲੋਕ ਜਿਹੜੇ ਖੜੇ ਨੇ ਉਹ ਕੀ ਸੋਚਦੇ ਆ ਤੇ ਗੱਲਬਾਤ ਕਰਾਂਗੇ। ਭਾਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੇ ਦਫ਼ਤਰ ਦੇ ਵਿੱਚ kuldeep singh dhaliwal ਜਿਹੜੇ ਆਏ ਆ ਔਰ ਕਿਵੇਂ ਦੇਖਦੇ ਹੋ, ਇੱਥੇ ਕਿੰਨੇ ਕੁ ਮਸਲੇ ਹੱਲ ਹੋਏ ਆ, ਕੀ ਵੋਟ ਕਿਹਨੂੰ ਕਰੋਗੇ?
ਸਪੋਰਟ ਅਸੀਂ ਸਰ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਕਰਾਂਗੇ, ਜਿੱਦਾਂ ਉਹ ਕਹਿਣਗੇ ਉਦਾਂ ਹੀ ਕਰਾਂਗੇ। ਠੀਕ ਹੈ, ਮੈਂ ਦਿਆਨੰਦ ਨਗਰ ਹਲਕੇ ਤੋਂ ਆਇਆ ਵਾਂ, ਪਿੰਡ ਦਿਆਨੰਦ ਨਗਰ ਤੋਂ ਆਇਆ ਵਾਂ। ਠੀਕ ਹੈ ਜੀ, ਉਹ ਸਾਡੀਆਂ ਸਮੱਸਿਆ ਨੂੰ ਸੁਣਦੇ ਨੇ। ਠੀਕ ਹੈ, ਜਦੋਂ ਵੀ ਆਪਾਂ ਫੋਨ ਕਰਦੇ ਹਾਂ, ਕੋਈ ਵੀ ਦਿੱਕਤ ਹੁੰਦੀ ਆਉਂਦੀ ਆ, ਕਰਦੇ ਨੇ, ਸੋਲਵ ਕਰਦੇ ਨੇ ਦਿੱਕਤ ਨੂੰ। ਠੀਕ ਹੈ, ਜਿਹੜੀਆਂ ਸਾਡੀਆਂ ਪੰਚਾਇਤਾਂ ਆ, ਜਿਹੜਾ ਸਾਡਾ ਸਭ ਤੋਂ ਜਿਹੜੀ ਦਿੱਕਤ ਸੀਗੀ ਉਹ ਸੀਵਰਾਂ ਦੀ ਦਿੱਕਤ ਸੀਗੀ। ਠੀਕ ਹੈ ਜੀ, ਉਹਨਾਂ ਨੇ ਕੀ ਕੀਤਾ ਸੀਗਾ, ਜਿਹੜੀਆਂ ਸਾਡੀਆਂ ਪੰਚਾਇਤਾਂ ਆ ਸ਼ਹਿਰ ਦੇ ਨਾਲ ਆ, ਠੀਕ ਹੈ ਜੀ, ਪਰ ਜਿਹੜੀਆਂ ਸਾਨੂੰ ਫੈਸਿਲਿਟੀਆਂ ਉਹ ਪਿੰਡ ਦੀਆਂ ਮਿਲਦੀਆਂ ਸੀਗੀਆਂ। ਠੀਕ ਹੈ ਜੀ, ਕੁੰਵਰ ਵਿਜੇ ਪ੍ਰਤਾਪ ਜੀ ਨੇ ਪੰਜਾਬ 'ਚ ਪਹਿਲੀ ਵਾਰ ਇਹ ਕੀਤਾ ਸੀਗਾ ਕਿ ਜਿਹੜੀਆਂ ਪੰਚਾਇਤਾਂ ਆ, ਠੀਕ ਹੈ, ਉਹ ਕਾਰਪੋਰੇਸ਼ਨ ਦੇ ਵਿੱਚ ਕਨਵਰਟ ਕੀਤੀਆਂ ਜਾਣ। ਵਿਧਾਨ ਸਭਾ ਦੇ ਵਿੱਚ ਗੱਲ ਰੱਖੀ ਹੋਈ ਸੀਗੀ। ਠੀਕ ਹੈ ਜੀ, ਉਸ ਤੋਂ ਬਾਅਦ ਵਿਧਾਨ ਸਭਾ ਦੀ ਜਿਹੜੀ ਕਮੇਟੀ ਸੀ, ਟੀਮ ਸੀਗੀ, ਉਹ ਵੀ ਪੰਜਾਬ 'ਚ ਪਹਿਲੀ ਵਾਰ, ਠੀਕ ਹੈ ਜੀ, ਸਾਡੇ ਇੱਥੇ ਬਾਬਾ ਦੀਪ ਸਿੰਘ ਕਲੋਨੀ ਤੇ ਚਾਂਦ ਐਵਨਿਊ ਦੇ ਵਿੱਚ ਆਈ ਸੀ। ਅਸੀਂ ਕੁੰਵਰ ਵਿਜੇ ਪ੍ਰਤਾਪ ਦੀ ਸਪੋਰਟ ਕਰਾਂਗੇ, ਜਿੱਦਾਂ ਉਹ ਕਹਿਣਗੇ ਕੁੰਵਰ ਵਿਜੇ ਪ੍ਰਤਾਪ ਜੀ ਉੱਦਾਂ ਹੀ ਅਸੀਂ ਅੱਗੇ ਆਪਣੇ ਪਿੰਡਾਂ ਦੇ ਵਿੱਚ ਉਹਨਾਂ ਦੀ ਸਪੋਰਟ ਕਰਾਂਗੇ।
ਉਹ ਕਹਿੰਦੇ ਕਿ ਮੰਤਰੀ ਧਾਲੀਵਾਲ ਨੂੰ ਸਭ ਤੋਂ ਵੱਧ ਲੀਡ ਦਵਾਵਾਂਗੇ ਆਪਣੇ ਹਲਕੇ।
ਹਾਂਜੀ, ਨਾਰਥ ਹਲਕੇ 'ਚ ਸਰ ਸਭ ਤੋਂ ਵੱਧ ਲੀਡ ਲੈ ਕੇ ਜਾਵਾਂਗੇ ਜੀ।
ਕਿਵੇਂ ਦੇਖਦੇ ਹੋ ਬਾਈ ਜੀ, ਤੁਹਾਡੇ ਹਲਕੇ 'ਚ ਕਿੰਨੇ ਕੁ ਕੰਮਕਾਜ ਹੋਏ ਆ?
ਕੰਮਕਾਰ ਵੇਖੋ ਜੀ ਚੱਲ
ਧਾਲੀਵਾਲ ਜਿਹੜੇ ਉਹ ਵੋਟ ਮੰਗਣ ਆਏ ਆ।
ਠੀਕ ਹੈ ਜੀ, ਉਹ ਆਪਣੀ ਨਾਲ ਠੀਕ ਹੈ। ਬਾਕੀ ਤੇ ਅਸੀਂ ਸ਼ੁਰੂ ਤੋਂ ਰਹੇ ਹਾਂ ਕੁੰਵਰ ਸਾਹਿਬ ਦੇ ਨਾਲ ਹੀ। ਜਿਸ ਤਰ੍ਹਾਂ ਉਹ ਸਾਨੂੰ ਕਹਿਣਗੇ, ਆਪਾਂ ਉਸੇ ਤਰ੍ਹਾਂ ਹੀ ਚੱਲ ਸਕਦੇ ਹਾਂ, ਕਿਉਂਕਿ ਆਪਾਂ ਜਿਹੜੀ ਟੀਮ ਹੈ ਸਾਡੀ ਕੁੰਵਰ ਸਾਹਿਬ ਦੇ ਨਾਲ ਹੀ ਹੈਗੀ ਹੈ।
ਉਹ ਕਹਿੰਦੇ ਆ ਕਿ ਸਭ ਤੋਂ ਵੱਧ ਲੀਡ ਦੇ ਨਾਲ ਜਿਤਾਵਾਂਗੇ।
ਜ਼ਰੂਰ ਹੋ ਸਕਦਾ ਹੈ, ਜਿੱਥੇ ਬਾਕੀ ਸਾਹਿਬ ਜੀ ਕਹਿਣਗੇ, ਅਸੀਂ ਤਾਂ ਸਾਹਿਬ ਜੀ ਦੇ ਨਾਲ ਹੀ।
ਭਾਜੀ, ਕੀ ਕੀ ਕੰਮਕਾਜ ਜਿਹੜੇ ਤੁਹਾਡੇ ਹਲਕੇ 'ਚ ਜਿਹੜੇ ਉਹ ਮੇਨ ਹੋਏ ਆ, ਜਿਹਦੇ ਕਰਕੇ ਤੁਸੀਂ ਵੋਟ ਪਾਉਣੀ ਹੈ?
ਸਰ, ਅਸੀਂ ਪਹਿਲਾਂ ਵੀ ਸਰ ਨੂੰ ਸਰ ਦੀ ਫੇਸ ਵੈਲਿਊ ਤੇ ਹੀ ਵੋਟ ਪਾਏ ਸੀਗੇ। ਅਸੀਂ Aam Aadmi Party ਨੂੰ ਨਹੀਂ, ਸਰ ਤੇ ਟਰਸਟ ਹੈ। ਸਰ ਦੇ ਜਦੋਂ ਡਿਊਟੀ ਕਰਦੇ ਸੀਗੇ ਉਦੋਂ ਵੀ ਸਰ ਆਪਣਾ ਬਿਲਕੁਲ ਬਿਲਕੁਲ ਟਰਸਟਵਰਦੀ ਮਤਲਬ ਪਰਸਨ ਨੇ। ਅਸੀਂ VOTING ਜਿਹੜੀ ਹੈ ਸਰ ਦੇ ਫੇਸ ਵੈਲਿਊ ਤੇ ਹੀ ਪਾਣੀ, ਹੁਣ ਵੀ ਸਰ ਦੇ ਫੇਸ ਵੈਲਿਊ ਤੇ ਪਾਣੀ ਹੈ।
ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਕਰਕੇ ਪਾਉਣੀ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਵੈਸੇ ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਸਰਕਾਰ ਦੇ ਕੰਮ ਸਰ ਜੋ ਉਹਨਾਂ ਨੇ ਕਹੇ ਆ, ਜਿਵੇਂ ਇਹ ਮੈਂ ਮਿਡਲ ਕਲਾਸ ਨੂੰ ਬਿਲੋਂਗ ਕਰਦਾ, ਇੱਕ ਬਿਜਲੀ ਦਾ ਬਿੱਲ ਦਾ ਜੋ ਹੈ ਸਾਨੂੰ ਬੈਨੀਫਿਟ ਹੋਇਆ, ਆਪਾਂ ਉਹ ਬਿਲਕੁਲ ਜੋ ਬੈਨੀਫਿਟ ਮਿਲਿਆ ਮਿਲਿਆ ਫਸਟ ਟਾਈਮ।
ਜੀ, ਕਿਵੇਂ ਦੇਖਦੇ ਹੋ, ਕਿਹੜੇ ਕਿਹੜੇ ਕੰਮ ਤੁਹਾਡੇ ਹਲਕੇ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਕਰਾਇਆ ਜਿਹਦੇ ਕਰਕੇ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਆ ਕਿ ਸਭ ਤੋਂ ਵੱਧ ਲੀਡ ਦੇ ਨਾਲ ਜਿੱਤਣਾ ਹੈ?
ਇਹ ਸਾਡੇ ਇੱਧਰ ਪੰਚਾਇਤ ਦੇ ਏਰੀਆ ਹੈਗੇ ਜੀ, ਇੱਧਰ 6 ਪੰਚਾਇਤਾਂ ਆ ਤੇ ਇਹਨਾਂ ਦੇ ਵਿੱਚ ਸਾਡੀ ਪੰਚਾਇਤ ਚਾਂਦੇਵ ਨੂੰ ਪੈਂਦੀ ਹੈ। ਤੇ ਉਹਦੇ ਵਿੱਚ ਬੜੇ ਪੁਰਾਣੇ ਕੰਮ ਹੈਗੇ ਸੀ ਜਿਹੜੇ 20-25 ਸਾਲਾਂ ਦੇ ਸੀਵਰੇਜ ਦੇ ਕੰਮ ਅੜੇ ਸੀ, ਉਹ ਵੀ ਇਹਨਾਂ ਨੇ ਕਰਵਾਏ ਆ ਤੇ ਗਲੀਆਂ ਬਣਵਾਈਆਂ ਆ ਤੇ ਕਈ ਪੁਰਾਣੇ ਸੀਵਰੇਜ ਜਿਹੜੇ ਬਲੋਕ ਸੀਗੇ ਉਹ ਵੀ ਠੀਕ ਕਰਵਾਏ ਆ। ਤੇ ਬਾਕੀ ਇਹਨਾਂ ਨੇ ਸਾਰਾ ਪੰਚਾਇਤ ਦੇ ਏਰੀਏ ਨੂੰ ਇੱਕ ਵਿਧਾਨ ਸਭਾ ਦੀ ਜਿਹੜੀ ਕਮੇਟੀ ਉਹ ਤੋਂ ਬੁਲਾਇਆ ਸੀਗਾ, ਉਹਨਾਂ ਦੇ ਚੇਅਰਮੈਨ ਸਾਹਿਬ ਆਏ ਸੀਗੇ, ਕਿਉਂਕਿ ਪੰਜਾਬ 'ਚ ਮੇਰਾ ਖਿਆਲ ਕਿ ਅਜੇ ਤੱਕ ਕੋਈ ਵਿਧਾਨ ਸਭਾ ਦੀ ਕਮੇਟੀ ਜਿਹੜੀ ਅਜੇ ਤੱਕ ਨਹੀਂ ਆਈ। ਤੇ ਇਹ ਚੇਅਰਮੈਨ ਸਾਹਿਬ ਆਏ, ਉਹ ਸਾਰੇ ਇਲਾਕੇ ਦਾ ਇੱਥੇ ਸਰਵੇ ਕਰਕੇ ਗਏ, ਉਹਨਾਂ ਨੇ ਵੇਖਿਆ, ਉਹਨਾਂ ਨੇ ਲਿਸਟ ਬਣਾ ਕੇ ਖੜੀ। ਉਹ ਲਿਸਟ ਫਿਰ ਇਹਨਾਂ ਨੇ ਡੀਸੀ ਦੇ ਥਰੂ ਜਿਹੜੇ ਕੰਮ ਜਿੰਨੇ ਹੈਗੇ ਸੀ ਉਹ ਸਾਰੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਇਆ। ਤੇ ਉਹ ਏ ਕਲਾਸ ਦਾ ਕੰਮ ਜਿੱਥੇ ਵੀ ਇਹਨਾਂ ਕਰਾਇਆ, ਉਹ ਏ ਕਲਾਸ ਦਾ ਕੰਮ ਕਰਾਇਆ। ਕੋਈ ਵੀ ਇਹੋ ਜਿਹਾ। ਹਾਂਜੀ,
ਵਿਰੋਧੀ ਕਹਿੰਦੇ ਸਰਕਾਰ ਦੀ ਕੋਈ ਕਾਰਗੁਜ਼ਾਰੀ ਚੰਗੀ ਨਹੀਂ ਹੈ, ਜਿਹਦੇ ਕਰਕੇ kuldeep singh dhaliwal ਮੁਕਾਬਲੇ 'ਚ ਹੀ ਨਹੀਂ।
ਨਹੀਂ ਸਾਰੇ ਇਹ ਤੇ ਵੇਖੋ, ਜਿਹੜੀ ਆਪਾਂ ਗੱਲ ਕਰਦੇ ਹਾਂ, ਜਿਵੇਂ ਪਹਿਲੀ ਗਰੰਟੀ ਇਹਨਾਂ ਨੇ ਬਿਜਲੀ ਦੀ ਜਿਹੜੀ ਆ ਉਹ ਪੂਰੀ ਕੀਤੀ ਆ। ਹੁਣ ਹਰ ਘਰ ਦੇ ਵਿੱਚ ਜਿਹੜਾ ਬਿਜਲੀ ਦਾ ਬਿੱਲ ਆ, ਉਹ ਉਹਨਾਂ ਨੂੰ ਜਦੋਂ ਫ੍ਰੀ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਤੇ ਉਹ ਬੰਦੇ ਸਾਰੇ ਖੁਸ਼ ਹੁੰਦੇ ਆ ਕਿ ਸਾਡਾ ਬਿਜਲੀ ਦਾ ਬਿੱਲ ਜਿਹੜਾ ਫ੍ਰੀ ਆ। ਉਹ ਹਰ ਘਰ ਨੂੰ ਆਮਦਨ ਜਿਹੜੀ ਆ ਇੱਕ ਹਿਸਾਬ ਦੀ ਕਿ 2-3-4 ਹਜ਼ਾਰ ਦੀ ਆਮਦਨ ਹਰ ਮਹੀਨੇ ਹੀ ਹੁੰਦੀ ਆ। ਉਹ ਆਪਣੇ ਡਿਵੈਲਪਮੈਂਟ ਦੇ ਕੰਮ ਛੋਟੇ ਛੋਟੇ ਕੋਈ ਆਪ ਵੀ ਕਰਾ ਸਕਦੇ ਆ ਤੇ ਕਰਾਉਂਦੇ ਵੀ ਆ, ਲੋਕ ਖੁਸ਼ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਤੇ ਚਲੋ ਵਿਰੋਧੀ ਧਿਰ ਜਿਹੜਾ ਉਹਨਾਂ ਤੇ ਕਹਿਣਾ ਹੀ ਹੁੰਦਾ ਹੈ ਜੀ।
ਵਿਰੋਧੀ ਧਿਰ ਦੇ ਵਿਰੋਧੀ ਤਾਂ ਕਹਿਣਾ ਹੀ ਨਹੀਂ।
ਵਿਰੋਧੀ ਕਹਿੰਦੇ ਜੀ ਸਰਕਾਰ ਦੀ ਕਾਰਗੁਜ਼ਾਰੀ ਚੰਗੀ ਨਹੀਂ ਹੈ, ਜਿਹਦੇ ਕਰਕੇ ਕੁਲਦੀਪ ਧਾਲੀਵਾਲ ਮੁਕਾਬਲੇ 'ਚ ਹੀ ਨਹੀਂ।
ਨਹੀਂ ਨਹੀਂ ਜੀ, ਸਰਕਾਰ ਦੀ ਕਾਰਗੁਜ਼ਾਰੀ ਸਹੀ ਹੈਗੀ ਆ ਜੀ। ਜਦੋਂ ਕੁੰਵਰ ਸਾਹਿਬ ਵਿਧਾਨ ਸਭਾ ਦੇ ਵਿੱਚ ਕੋਈ ਨਾ ਕੋਈ ਗੱਲ ਉਠਾਉਂਦੇ ਨੇ, ਉਸ ਵੇਲੇ ਸਰ ਸਾਡੇ ਜਿਹੜੇ ਮਤਲਬ ਐਕਸ਼ਨ ਲਿਆ ਜਾਂਦਾ ਕੰਮਾਂ ਦੇ ਉੱਤੇ। ਜਿਹੜੀ ਤੁਹਾਨੂੰ ਮੈਂ ਦੱਸਿਆ ਹੈ ਕਿ ਸਾਡੇ ਤੇ ਸੀਵਰ ਦੀ ਮੇਨ ਜਿਹੜੀ ਪ੍ਰੋਬਲਮ ਸੀਗੀ, ਠੀਕ ਹੈ ਜੀ, ਤੇ ਉਹ ਵਿਧਾਨ ਸਭਾ ਦੀ ਟੀਮ ਆਈ, ਉਹਨਾਂ ਨੇ ਉਸ ਤੋਂ ਬਾਅਦ ਐਕਸ਼ਨ ਲਿਆ। ਐਕਸ਼ਨ ਲੈਣ ਤੋਂ ਬਾਅਦ ਕੰਮ ਬਾਬਾ ਦੀਪ ਸਿੰਘ ਕਲੋਨੀ 'ਚ ਵੀ ਸਟਾਰਟ ਹੋ ਗਿਆ। ਦਇਆਨੰਦ ਨਗਰ ਗਲੀ 1 ਨੰਬਰ ਗਲੀ ਬਣਾ ਦਿੱਤੀ ਗਈ ਆ। ਚਾਂਦ ਐਵਨਿਊ ਇੱਧਰ ਵੀ ਕੰਮ ਸਟਾਰਟ ਹੋ ਗਿਆ ਵਾ। ਕੰਮ ਜਿਹੜੇ ਆ ਸਟਾਰਟ ਹੋ ਗਏ ਆ, ਠੀਕ ਹੈ ਜੀ, ਔਰ ਹੋ ਰਹੇ ਨੇ, ਠੀਕ ਆ। ਥੋੜਾ ਜਿਹਾ ਟਾਈਮ ਲੱਗਦਾ ਕਿਉਂਕਿ ਐਮਐਲਏ ਸਾਹਿਬ ਜਿਹੜੇ ਸਾਡੇ ਆ ਨਾ, ਠੀਕ ਹੈ ਜੀ, ਬਿਲਕੁਲ ਸ਼ੀਸ਼ਾ ਬਿਲਕੁਲ ਸਾਫ਼ ਹੈਗੇ ਨੇ, ਠੀਕ ਹੈ ਜੀ। ਬਿਲਕੁਲ ਜਿਹੜਾ ਵੀ ਕੰਮ ਕਰਾਉਂਦੇ ਨੇ ਬਿਲਕੁਲ ਵਧੀਆ ਢੰਗ ਨਾਲ। ਸੀਵਰ ਜਿੱਥੇ ਫੁੱਟ ਦਾ ਪੈਣ ਵਾਲਾ ਉੱਥੇ ਫੁੱਟ ਸਵਾ ਫੁੱਟ ਦਾ ਹੀ ਪਵਾਉਂਦੇ ਨੇ, ਇਹ ਨਹੀਂ ਕਿ 8 ਇੰਚੀ ਦਾ ਪਵਾਉਂਦੇ ਨੇ, ਘੱਟ ਨਹੀਂ, ਮਤਲਬ ਵਧੀਆ ਕੰਮ ਕਰਾ ਰਹੇ ਨੇ। ਹਰ ਇੱਕ ਚੀਜ਼ ਨੂੰ ਦੇਖ ਕੇ ਪ੍ਰੋਪਰ ਫਿਰ ਉਹਨੂੰ ਓਕੇ ਕਰਾ ਰਹੇ ਨੇ।
ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਹੜੇ ਲੋਕਾਂ ਦੇ ਵਿੱਚ ਆਪਣੇ ਲੋਕਾਂ ਨੂੰ ਜਿਹੜੇ ਉਹ ਮਿਲਦੇ ਹੋਏ ਜਿਹੜੇ ਉਹ ਨਜ਼ਰੀ ਆ ਰਹੇ ਆ। ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਉਹ ਲਗਾਤਾਰ ਆਪਣੇ ਲੋਕਾਂ ਨੂੰ ਜਿਹੜੇ ਉਹ ਮਿਲ ਰਹੇ ਨੇ। ਤਾਂ ਲੋਕਾਂ ਦੇ ਨਾਲ ਹੋਰ ਵੀ ਜਿਹੜੀ ਉਹ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਦੇ ਆ। ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀ ਜਿਹੜੇ ਜਿਸ ਤਰੀਕੇ ਨਾਲ, ਭਾਈ ਸਾਹਿਬ ਕਿਵੇਂ ਦੇਖਦੇ ਹੋ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਲਗਾਤਾਰ ਜਿਹੜੀਆਂ ਉਹ ਮੀਟਿੰਗਾਂ ਕਰਾ ਰਹੇ ਹੈ ਔਰ ਕਿਹੜੇ ਮੁੱਦਿਆਂ ਨੂੰ ਦੇਖ ਕੇ ਜਿਹੜੀ ਤੁਸੀਂ ਵੋਟ ਕਰਨੀ ਹੈ?
ਦੇਖੋ ਜੀ, ਇਸ ਤਰ੍ਹਾਂ ਹੈਗਾ ਕਿ ਹਲੇ 2 ਸਾਲ ਹੋਏ ਨੇ ਸਰਕਾਰ ਨੂੰ Aam Aadmi Party ਦੇ, ਔਰ ਕੁੰਵਰ ਸਾਹਿਬ ਇਹੋ ਜਿਹੇ ਲੀਡਰ ਨੇ ਜਿਨ੍ਹਾਂ ਨੇ ਇੱਕ ਸਲੋਗਨ ਦਿੱਤਾ ਹੋਇਆ ਟੋਟਲ ਪੋਲੀਟੀਕਲ ਰੈਵੋਲਿਊਸ਼ਨ ਦਾ ਔਰ ਜਨਤਾ ਦੇ ਵਿੱਚ ਜਨਤਾ ਦੇ ਨਾਲ। ਮੈਂ ਇਹੋ ਜਿਹੇ ਲੀਡਰ ਘੱਟ ਹੀ ਵੇਖੇ ਨੇ ਜਿਹੜੇ 24 ਘੰਟੇ ਜਨਤਾ ਵਿੱਚ ਰਹਿੰਦੇ ਨੇ ਔਰ ਇੱਕ ਓਨੈਸਟ ਔਰ ਇਮਾਨਦਾਰ ਅਪਰਾਈਟ ਆਫੀਸਰ ਨੇ। ਔਰ ਮੈਂ ਸਮਝਦਾ ਕਿ ਉਹਨਾਂ ਦੀ ਰਹਿਨੁਮਾਈ ਵਿੱਚ ਧਾਲੀਵਾਲ ਸਾਹਿਬ ਨੂੰ ਬੜੀ ਵੱਡੀ ਲੀਡ ਮਿਲੇਗੀ ਨਾਰਥ ਹਲਕੇ ਚੋਂ ਔਰ ਇੱਕ ਬਹੁਤ ਵੱਡਾ ਉਹ ਐਸੈਟ ਨੇ Aam Aadmi Party ਵਾਸਤੇ। ਔਰ ਜੋ ਹੈਗਾ, ਜੋ ਮੈਂ ਦੇਖ ਰਿਹਾ, ਲੋਕਾਂ ਦੀ ਪਲਸ ਦੇਖ ਰਿਹਾ ਔਰ ਜੋ ਲੋਕਾਂ ਦਾ ਐਟੀਟਿਊਡ ਦੇਖ ਰਿਹਾ, ਧਾਲੀਵਾਲ ਸਾਹਿਬ ਨੂੰ ਬਹੁਤ ਸਮਰਥਨ ਮਿਲ ਰਿਹਾ ਜੀ।
ਕੁੰਵਰ ਵਿਜੇ ਪ੍ਰਤਾਪ ਸਿੰਘ ਦੀਆਂ ਤਾਂ ਪ੍ਰਾਪਤੀਆਂ ਤੁਸੀਂ ਦੱਸ ਰਹੇ ਹੋ, ਪਰ ਸਰਕਾਰ ਦੀਆਂ ਨਹੀਂ ਦੱਸ ਪਾ ਰਹੇ।
ਦੇਖੋ, ਸਰਕਾਰ ਨੂੰ ਹਲੇ 2 ਸਾਲ ਹੋਏ ਆ, ਸਰਕਾਰ ਨੂੰ ਅਜੇ 2 ਸਾਲ ਹੋਏ ਨੇ, ਅਜੇ 5 ਸਾਲ ਬਾਅਦ ਅਸੀਂ ਰਿਪੋਰਟ ਕਾਰਡ ਦੇਵਾਂਗੇ ਜੀ। ਇਹ ਥੋੜਾ ਅਨਫੇਅਰ ਹੋਏਗਾ। ਅਸੀਂ ਬਾਕੀਆਂ ਨੂੰ 25 30 ਸਾਲ ਦਿੱਤੇ ਆ, ਹੁਣ ਇਹਨਾਂ ਨੂੰ ਅਸੀਂ 5 ਸਾਲ ਦੇ ਕੇ ਲਈਏ ਪਹਿਲਾਂ, ਫਿਰ ਅਸੀਂ ਕੋਈ ਨਾ ਕੋਈ ਵਰਡਿਕਟ ਦੇਵਾਂਗੇ।
ਕਿਵੇਂ ਦੇਖਦੇ ਹੋ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੇ ਕੰਮਕਾਜ ਨੂੰ?
ਦੇਖੋ ਜੀ, ਅਸੀਂ ਜੋ ਪਿਛਲੇ ਸਾਲ ਜਿਹੜੇ ਪਿਛਲੇ ਪਹਿਲਾਂ ਕੰਮ ਚੱਲ ਰਹੇ ਸੀ, ਜਿਹੜੇ ਆਪਣੇ ਆਪ ਨੂੰ ਵਿਕਾਸ ਪੁਰਸ਼ ਕਹਿ ਰਹੇ ਨੇ, ਉਹ ਵਿਕਾਸ ਪੁਰਸ਼ ਦੀ ਦੇਖੋ ਜਾ ਕੇ ਪੰਚਾਇਤਾਂ ਜਾ ਕੇ ਦੇਖੋ ਕੀ ਹਾਲ ਆ। ਹੁਣ 2 ਸਾਲ ਬਾਅਦ ਦੇਖੋ ਕੀ ਹਾਲ ਹੋਇਆ ਪਿਆ ਆ। ਤੁਹਾਨੂੰ ਮੈਂ ਫੋਟੋਆਂ ਦਿਖਾਉਣਾ, ਜਿਹੜੇ ਵਿਕਾਸ ਪੁਰਸ਼ ਕਹਿ ਰਹੇ ਨੇ ਆਪਣੇ ਆਪ ਨੂੰ, ਉਹਨਾਂ ਦੇ ਰਾਜ 'ਚ ਦੇਖੋ ਆਹ ਹਾਲ ਸੀਗਾ ਸਾਰਾ ਜੀ, ਆਹ ਹਾਲ ਸੀਗਾ ਪੰਚਾਇਤਾਂ ਦਾ। ਵਿਕਾਸ ਤੇ ਹੋਇਆ ਪਰ ਉਹਨਾਂ ਦਾ ਆਪਣਾ ਹੋਇਆ, ਉਹਨਾਂ ਨੇ ਹਲਕੇ ਦਾ ਵਿਕਾਸ ਕੋਈ ਨਹੀਂ ਕੀਤਾ, ਉਹਨਾਂ ਨੇ ਆਪਣਾ ਵਿਕਾਸ ਕੀਤਾ। ਵਿਕਾਸ ਦੀ ਜਿਹੜੀ ਗੱਲ ਹੈ ਉਹ ਵਿਕਾਸ ਤਾਂ ਵਾ ਜੇ ਲੋਕੀ ਮੰਨਣ ਉਸ ਗੱਲ ਨੂੰ। ਲੋਕਾਂ ਨੇ ਤਾਂ ਮੰਨਿਆ ਨਹੀਂ, ਲੋਕਾਂ ਨੇ ਵਿਕਾਸ ਪੁਰਸ਼ ਨੂੰ 2 ਵਾਰੀ ਹਰਾਤਾ। ਮੈਂ ਆਪਣੇ ਆਪ ਨੂੰ ਜੋ ਮਰਜ਼ੀ ਕਹੀ ਜਾਵਾਂ, ਮੇਰੀ ਗੱਲ ਥੋੜੀ ਹੈ ਗੱਲ ਤੇ ਜਿਹੜਾ ਲੀਡਰ ਉਹ ਪਬਲਿਕ ਹੋਵੇ, ਉਹਨੂੰ ਪਬਲਿਕ ਉਹਨੂੰ ਨਹੀਂ ਮੰਨ ਰਹੀ। ਪਬਲਿਕ ਇਹ ਮੰਨ ਰਹੀ ਹੈ ਵੀ ਵਿਕਾਸ ਜਿਹੜਾ ਕੀਤਾ ਉਹਨਾਂ ਨੇ ਆਪਣਾ ਕੀਤਾ ਵਾ। ਕੁੰਵਰ ਵਿਜੇ ਪ੍ਰਤਾਪ ਜੀ ਨੇ 2 ਸਾਲ ਦੇ ਵਿੱਚ ਜੋ ਵਿਕਾਸ ਕੀਤਾ ਵਾ ਉਹ 10 ਸਾਲਾਂ 15 ਸਾਲਾਂ 'ਚ ਨਹੀਂ ਹੋਇਆ। ਤੁਸੀਂ ਜਿਹੜਾ ਜਿਹੜਾ ਕੰਮ ਚੱਲ ਰਿਹਾ ਉਹ ਜਾ ਕੇ ਦੇਖੋ ਉਹਦੀ ਕੁਆਲਿਟੀ ਕੀ ਆ, A1 quality ਹੈ ਉਹਦੀ, A1 quality. ਜਿਹੜੀ ਵੀ ਸੜਕ ਹੁਣ ਬਣ ਰਹੀ ਹੈ 15-15 ਸਾਲ ਜਿਹੜੀ ਉਹ ਨਹੀਂ ਟੁੱਟੇਗੀ।
ਸੋ ਇਸ ਕਰਕੇ
ਵਿਕਾਸ ਪੁਰਸ਼ ਦੀ ਤੁਸੀਂ ਕਿਹਦੀ ਗੱਲ ਕਰ ਰਹੇ ਹੋ?
ਤੁਹਾਨੂੰ ਪਤਾ ਜਿਹੜੇ ਪਹਿਲਾਂ ਮੰਤਰੀ ਰਹਿ ਚੁੱਕੇ ਨੇ, ਜਿਨ੍ਹਾਂ ਨੇ ਆਪਣਾ ਵਿਕਾਸ ਕੀਤਾ, ਹਲਕੇ ਦਾ ਕੋਈ ਨਹੀਂ ਕੀਤਾ ਜੀ।
ਓਪੀ ਸੋਨੀ?
ਨਹੀਂ ਜੀ, ਨਹੀਂ।
ਕਿਹਦੀ ਗੱਲ ਕਰ ਰਹੇ?
ਇੱਥੋਂ ਨਾਰਥ ਹਲਕੇ ਤੋਂ ਜਿਹੜੇ ਰਹੇ ਨੇ, ਇੱਕੋ ਹੀ ਬੰਦਾ ਜਿਹੜੇ ਆਪਣਾ ਆਪ ਨੂੰ ਵਿਕਾਸ ਪੁਰਸ਼ ਕਹਿੰਦਾ, ਸਾਰੇ ਪੰਜਾਬ 'ਚ ਹੋਰ ਕੋਈ ਨਹੀਂ ਕਹਿੰਦਾ।
ਨਹੀਂ, ਪਰ ਜਿਵੇਂ ਅਸੀਂ ਅੰਮ੍ਰਿਤਸਰ ਤੋਂ ਨਹੀਂ, ਸਾਨੂੰ ਫਿਰ ਲੋਕਲ ਪਤਾ ਨਹੀਂ, ਤੁਸੀਂ ਦੱਸ ਦਿਓ।
ਹਾਂਜੀ ਹਾਂਜੀ, ਅਨਿਲ ਜੋਸ਼ੀ ਜੀ ਸਾਬਕਾ ਜਿਹੜੇ ਮੰਤਰੀ।
ਅਨਿਲ ਜੋਸ਼ੀ, ਓਕੇ ਓਕੇ।
ਹਾਂਜੀ ਹਾਂਜੀ। ਦੇਖੋ, ਉਹਨਾਂ ਨੇ ਜਿਹੜੇ ਕੰਮ ਕਿਸੇ ਹੋਰ ਡਿਪਾਰਟਮੈਂਟ ਦੇ ਸੀ, ਉਹਨਾਂ ਨੂੰ ਕੋਈ ਜਿਹੜਾ ਮਹਿਕਮਾ ਸੀ ਉਹਨਾਂ ਆਪਣੇ ਡਿਪਾਰਟਮੈਂਟ ਕੋਲ ਕਰਾਏ ਨੇ। ਸਾਡੇ ਹੁਣ ਦੋ ਪੰਚਾਇਤਾਂ ਨੇ, ਕਮਲ ਐਵਨਿਊ ਤੇ ਗੁਮਟਾਲਾ ਕਲੋਨੀ, ਉਹਦੇ ਵਿੱਚ ਟਿਊਬਵੈੱਲ ਲੱਗੇ ਨੂੰ ਅੱਜ ਘੱਟੋ ਘੱਟ 8-9 ਸਾਲ ਹੋ ਚੁੱਕੇ ਨੇ, ਪਰ ਅਜੇ ਤੱਕ ਇੱਕ ਬੰਦੇ ਨੂੰ ਪਾਣੀ ਨਹੀਂ ਮਿਲਿਆ। ਫਿਰ ਉਸ ਵਿਕਾਸ ਦਾ ਕੀ ਫਾਇਦਾ ਜੀ? ਉਹ ਵਿਕਾਸ ਉਹਨਾਂ ਨੇ ਆਪਣੀਆਂ ਜਿਹੜੀਆਂ ਅਫਸਰਾਂ ਨੇ ਕਮਿਸ਼ਨਾਂ ਲਈਆਂ ਨੇ, ਉਹ ਲੈ ਕੇ ਤੇ ਘਰ ਬੈਠ ਗਏ ਨੇ।
ਮੈਡਮ ਨਾਲ ਗੱਲ ਕਰ ਲਿਆ। ਮੈਡਮ, ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਕੰਮਾਂ ਤੋਂ ਤਾਂ ਲੋਕ ਖੁਸ਼ ਨੇ, ਪਰ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਹਾਲੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਵੀ ਨਹੀਂ ਦਿੱਤਾ, ਕਿਸੇ ਬੀਬੀ ਨੂੰ ਟਿਕਟ ਵੀ ਨਹੀਂ ਦਿੱਤੀ, ਇਹਨੂੰ ਕਿਵੇਂ ਦੇਖਦੇ ਹੋ? ਤੁਸੀਂ ਵਲੰਟੀਅਰ ਹੋ ਪਾਰਟੀ।
ਅਸੀਂ ਤਾਂ ਸਿਰਫ ਜੋ ਕੁੰਵਰ ਵਿਜੇ ਪ੍ਰਤਾਪ ਜੀ, ਸਾਡੇ mla kunwar vijay pratap ਜੀ ਕਰ ਰਹੇ ਨੇ, ਅਸੀਂ ਸਿਰਫ ਉਹਨਾਂ ਨੂੰ ਜਿੰਦਾਬਾਦ ਕਹਿ ਸਕਦੇ ਹਾਂ। ਬਾਕੀ ਸਰਕਾਰ ਸਾਨੂੰ ਕੋਈ ਮਤਲਬ ਨਹੀਂ ਕੀ ਕਰ ਰਹੀ ਹੈ, ਕੀ ਨਹੀਂ ਕਰ ਰਹੀ। ਸਿੱਧੀ ਜੀ ਗੱਲ ਹੈ, ਕਿਉਂਕਿ ਉਹ ਸਰਕਾਰ ਦਾ ਪਤਾ ਹੈ ਕੀ ਕਰਨਾ ਹੈ। ਹੁਣ ਦੇਖਦੇ ਹਾਂ ਐਮਪੀ ਬਣ ਕੇ ਸਾਡੇ ਧਾਲੀਵਾਲ ਜਾਂ ਸਾਡੇ ਕੁੰਵਰ ਵਿਜੇ ਪ੍ਰਤਾਪ ਵਾਸਤੇ ਕੀ ਕਰਦੇ ਨੇ। ਬਸ।
ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਕੰਮਾਂ ਤੋਂ ਸੰਤੁਸ਼ਟ ਹੋ?
ਬਹੁਤ ਸੰਤੁਸ਼ਟ ਹਾਂ, ਬਹੁਤ ਸੰਤੁਸ਼ਟ। ਇਹੋ ਜਿਹਾ ਇਨਸਾਨ ਸਾਨੂੰ ਜ਼ਿੰਦਗੀ 'ਚ ਨਹੀਂ ਮਿਲ ਸਕਦਾ ਜਿਹੜਾ ਸੱਚਾ ਇਨਸਾਨ ਹੈ। ਤੁਹਾਨੂੰ ਪਤਾ ਸੱਚੇ ਇਨਸਾਨ ਦੇ ਸਾਹਮਣੇ ਦੁਨੀਆ ਝੁਕਦੀ ਹੈ ਔਰ ਰੱਬ ਇਹਨਾਂ ਦਾ ਸਾਥ ਦੇ ਰਿਹਾ, ਗੁਰੂ ਗੋਬਿੰਦ ਸਿੰਘ ਜੀ ਇਹਨਾਂ ਦਾ ਸਾਥ ਦੇ ਰਹੇ। ਹਰ ਵਕਤ ਇਹਨਾਂ ਦਾ ਨਿਆਂ ਹੋਏਗਾ, ਸੱਚਾਈ ਦੀ ਜੀਤ ਹੋਏਗੀ, ਇਹ ਸਾਰੀ ਦੁਨੀਆ ਦੇਖੇਗੀ। ਕੁੰਵਰ ਵਿਜੇ ਪ੍ਰਤਾਪ ਜਿੰਦਾਬਾਦ, ਜਿੰਦਾਬਾਦ ਹੈ, ਜਿੰਦਾਬਾਦ ਰਹਿਣਗੇ ਹਮੇਸ਼ਾ। ਉਹਨਾਂ ਨਾਲ ਸਾਰੀ ਜਨਤਾ ਨਾਲ ਹੈਗੀ ਹੈ।
ਜਿਹੜੇ ਲੋਕ ਨੇ ਉਹ ਕੁੰਵਰ ਸਾਹਿਬ ਦੇ ਮੂੰਹ ਨੂੰ, ਜਿਹੜੇ ਉਹਨਾਂ ਦੇ ਚਿਹਰੇ ਨੂੰ ਜਿਹੜੀ ਵੋਟ ਪਾ ਰਹੇ ਨੇ, ਉਹਨਾਂ ਨਾਲ ਬਹੁਤ ਲੋਕਾਂ ਦਾ ਉਤਸ਼ਾਹ ਵਾ। ਲੋਕੀ ਇੱਥੋਂ ਧਾਲੀਵਾਲ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾ ਕੇ ਤੇ ਬਾਹਰ ਆਯੋਗ ਦਾ ਆਪਣੇ ਉੱਥੇ ਭੇਜਣਗੇ ਜੀ, ਲੋਕ ਸਭਾ ਦੇ ਵਿੱਚ ਭੇਜਣਗੇ, ਜ਼ਰੂਰ ਭੇਜਣਗੇ। ਧੰਨਵਾਦ।
ਤਾਂ ਦੇਖ ਸਕਦੇ ਹੋ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੇ ਹੱਕ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਮੀਟਿੰਗ ਜਿਹੜੀ ਹੈ kuldeep singh dhaliwal ਦੀ ਕਰਾਈ ਹੈ ਔਰ ਖਾਸ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਕੰਮਾਂ ਤੋਂ ਉਹਨਾਂ ਦੇ ਹਲਕੇ ਦੇ ਲੋਕ ਜਿਹੜੇ ਆ ਉਹ ਕਾਫੀ ਖੁਸ਼ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਫਿਲਹਾਲ ਇੱਥੇ ਮੀਟਿੰਗ ਲਗਾਤਾਰ ਜਿਹੜੀ ਅੱਜ ਦਾ ਦਿਨ ਪੂਰਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੇ ਹੱਕ ਦੇ ਵਿੱਚ ਜਿਹੜਾ ਦੇਖ ਸਕਦੇ ਹੋ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀ ਜਿਹੜੇ, ਕੁੰਵਰ ਜੀ ਤੁਹਾਡੇ ਕੰਮਾਂ ਨੂੰ ਦੇਖ ਕੇ ਗੱਲਬਾਤ ਕਰ ਰਹੇ ਆ ਲੋਕਾਂ ਦੇ ਨਾਲ, ਬਹੁਤ ਖੁਸ਼ ਨਜ਼ਰ ਆ ਰਹੇ ਆ ਤੁਹਾਡੇ।
ਦੇਖੋ, ਇਹ ਜਿਹੜਾ ਇਲੈਕਸ਼ਨ ਹੈ ਸਾਰਿਆਂ ਵਾਸਤੇ ਚੈਲੰਜ ਹੈ ਔਰ ਅਸੀਂ ਹਰ ਚੈਲੰਜ ਨੂੰ ਚੈਲੰਜ ਦੀ ਤਰ੍ਹਾਂ ਲਿਆ। ਜਿਸ ਤਰ੍ਹਾਂ 2022 ਦੇ ਵਿੱਚ ਅਸੀਂ ਅਸੈਂਬਲੀ ਵਾਸਤੇ ਇਲੈਕਸ਼ਨ ਲੜੇ ਸੀ, ਇਹ 2024 ਦਾ ਜਿਹੜਾ ਪਾਰਲੀਮੈਂਟ ਦਾ ਇਲੈਕਸ਼ਨ ਹੈ ਨਾ, ਇਹ ਮਹਾ ਤਿਉਹਾਰ ਹੈ ਔਰ ਅਸੀਂ ਪ੍ਰਣ ਲਿਆ ਕਿ ਜੋ ਨਾਰਥ ਅਸੈਂਬਲੀ ਕਨਸਟੀਚੁਐਂਸੀ ਹੈ, ਜਿੱਥੋਂ ਲੋਕਾਂ ਨੇ ਮੈਨੂੰ ਐਮਐਲਏ ਬਣਾਇਆ ਹੈ, ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਡੀ ਲੀਡ ਅਸੀਂ ਨਾਰਥ ਹਲਕੇ ਤੋਂ ਦੇਵਾਂਗੇ। ਔਰ ਇੱਥੇ ਦੀ ਜਨਤਾ ਦਾ ਤੁਸੀਂ ਉਤਸ਼ਾਹ ਦੇਖ ਸਕਦੇ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਧਾਲੀਵਾਲ ਸਾਹਿਬ ਆਏ ਨੇ ਇਸ ਹਲਕੇ ਦੇ ਵਿੱਚ ਔਰ 1 ਤਾਰੀਖ ਨੂੰ ਤੁਸੀਂ ਦੇਖਣਾ ਤੇ 4 ਨੂੰ ਰਿਜ਼ਲਟ ਆਏਗਾ। ਅਸੀਂ ਹਰ ਤਰੀਕੇ ਦੇ ਨਾਲ, ਹਰ ਪੱਖੋਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਇਹਨਾਂ ਨੂੰ ਜੇਤੂ ਬਣਾਉਣਾ ਹੈ ਤੇ ਲੀਡ ਸਭ ਤੋਂ ਜ਼ਿਆਦਾ ਨਾਰਥ ਹਲਕੇ ਤੋਂ ਹੋਵੇਗੀ।
ਕਿਵੇਂ ਰਿਸਪੌਂਸ ਜਿਹੜਾ ਲੋਕਾਂ ਦਾ ਮਿਲ ਰਿਹਾ ਜਦੋਂ ਤੁਸੀਂ ਲੋਕਾਂ ਨੇ ਅੱਜ ਵੀ ਸਾਰੀ ਮੀਟਿੰਗ ਕਰਾ ਰਹੇ ਹੋ?
ਦੇਖੋ, ਰਿਸਪੌਂਸ ਬਹੁਤ ਵਧੀਆ ਹੈ ਔਰ ਵਧੀਆ ਹੀ ਰਹਿਣਾ ਹੈ ਔਰ ਸਾਰਾ ਕੁਝ ਵਧੀਆ ਚੱਲਣਾ ਹੈ। ਤੁਸੀਂ ਦੇਖੋ, ਕਿਉਂਕਿ ਜੋ ਰਿਵਾਇਤੀਆਂ ਪਾਰਟੀਆਂ ਤੇ ਉਹ ਜੋ ਲੀਡਰ ਹੁੰਦੇ ਸੀਗੇ, ਉਹ ਪਬਲਿਕ ਦੇ ਨਾਲ ਠੱਗੀਆਂ ਮਾਰਦੇ ਸੀਗੇ ਤੇ ਇੱਕ ਮਾਹੌਲ ਬਣ ਗਿਆ ਹੈ। ਔਰ ਤੁਸੀਂ ਖਾਸ ਕਰ ਨਾਰਥ ਹਲਕੇ ਦੇ ਵਿੱਚ ਤੁਸੀਂ ਲੋਕਾਂ ਨੂੰ ਪੁੱਛ ਸਕਦੇ ਹੋ ਜਾ ਕੇ ਦੇਖ, ਔਰ ਲੋਕੀ ਆਪ ਕਹਿਣਗੇ ਕਿ ਇੱਕ ਐਮਐਲਏ ਕਿਸ ਤਰੀਕੇ ਦਾ ਹੋਣਾ ਚਾਹੀਦਾ ਹੈ। ਮੈਨੂੰ ਦੱਸਣਾ ਚੰਗਾ ਨਹੀਂ ਲੱਗਦਾ ਹੈ। ਇੱਕ ਜਨਤਾ ਦੇ ਨਾਲ ਜਨ ਪ੍ਰਤੀਨਿਧੀ ਦਾ ਰਿਲੇਸ਼ਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਉਹ ਤੁਹਾਨੂੰ ਨਾਰਥ ਦੇ ਵਿੱਚ ਦੇਖਣ ਨੂੰ ਮਿਲੇਗਾ।
ਉਹ ਤੁਹਾਡੇ ਵਿਰੋਧੀ ਵੀ ਤਾਰੀਫ ਕਰ ਰਹੇ ਆ, ਉਹ ਕਹਿੰਦੇ ਕਿ ਬਾਕੀਆਂ ਨੂੰ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਤੋਂ ਸਿੱਖਣ ਦੀ ਲੋੜ ਹੈ।
ਨਹੀਂ, ਚਲੋ, ਅਸੀਂ ਕੋਈ ਮਤਲਬ ਰਾਜਨੀਤੀ ਦੇ ਵਿੱਚ ਆਏ, ਪੁਲਿਸ ਦੇ ਵਿੱਚ ਸੀਗੇ, ਬਾਈ ਚੁਆਇਸ ਪੁਲਿਸ ਅਫਸਰ ਸੀਗਾ। ਰਾਜਨੀਤੀ ਦੇ ਵਿੱਚ ਅਸੀਂ ਬਾਈ ਚੁਆਇਸ ਆਏ ਹਾਂ, ਪੁਲਿਸ ਦੀ ਨੌਕਰੀ ਆਈਪੀਐਸ ਦੀ ਛੱਡ ਕੇ ਆਏ ਹਾਂ। ਤਾਂ ਅਸੀਂ ਉਹ ਕਰਨਾ ਹੈ ਜੋ ਡੈਮੋਕ੍ਰੇਸੀ ਦੇ ਵਿੱਚ ਜਨਤਾ ਦੀ ਜੋ ਚਾਹਤ ਹੁੰਦੀ ਹੈ, ਉਸ ਤਰੀਕੇ ਦੇ ਨਾਲ ਅਸੀਂ ਕਰਨਾ ਹੈ। ਤਾਂ ਹਰ ਹਾਲ ਦੇ ਵਿੱਚ ਦੇਖੋ, ਜੋ ਰਿਲੇਸ਼ਨਸ਼ਿਪ ਹੈ ਨਾ, ਜਨਤਾ ਇਹ ਮਹਿਸੂਸ ਕਰੇ ਕਿ ਉਹ ਮਾਸਟਰ ਹੈ, ਉਹ ਮਾਲਿਕ ਨੇ, ਤੇ ਜਿਹੜੇ ਅਫਸਰ ਹੁੰਦੇ ਨੇ ਤੇ ਪੋਲੀਟੀਸ਼ੀਅਨ ਹੁੰਦੇ ਨੇ, ਲੀਡਰ ਹੁੰਦੇ ਨੇ, ਉਹਨਾਂ ਨੂੰ ਹਮੇਸ਼ਾ ਸੇਵਕ ਦੀ ਤਰ੍ਹਾਂ ਕੰਮ ਕਰਨਾ ਚਾਹੀਦਾ ਹੈ। ਉਹ ਜੇਕਰ ਸੇਵਕ ਦੀ ਤਰ੍ਹਾਂ ਕੰਮ ਕਰਨਗੇ, ਫੇਰ ਜਾ ਕੇ ਸਹੀ ਮਾਇਨੇ ਦੇ ਵਿੱਚ ਡੈਮੋਕ੍ਰੇਸੀ ਮਜ਼ਬੂਤ ਹੋਊਗੀ ਔਰ ਅਸੀਂ ਡੈਮੋਕ੍ਰੇਸੀ ਨੂੰ ਮਜ਼ਬੂਤ ਕਰ ਰਹੇ ਹਾਂ।
ਲਗਾਤਾਰ ਮੁੱਦੇ ਵੀ ਤੁਸੀਂ ਚੱਕ ਰਹੇ ਹੋ। ਪਿਛਲੇ ਜਿਹੜਾ ਇੱਕ ਚੋਣ ਜਲਸਾ ਹੋਇਆ ਸੀ ਧਾਲੀਵਾਲ ਸਾਹਮਣੇ ਵੀ ਤੁਸੀਂ ਬਹੁਤ ਜਿਹੜੇ ਮੁੱਦੇ ਰੱਖੇ ਸੀਗੇ।
ਜਿੰਨੇ ਵੀ ਮੁੱਦੇ ਨੇ, ਉਹ ਜਨਤਾ ਦੇ ਮੁੱਦੇ ਨੇ। ਅਸੀਂ ਕਦੇ ਵੀ ਆਪਣੀ ਗੱਲ ਨਹੀਂ ਕਰਦੇ, ਅਸੀਂ ਹਮੇਸ਼ਾ ਜਨਤਾ ਦੀ ਗੱਲ ਕਰਦੇ ਹਾਂ ਔਰ ਜਨਤਾ ਦੇ ਵਿੱਚ ਰਹਿੰਦੇ ਹਾਂ, ਜਨਤਾ ਦੇ ਨਾਲ ਰਹਿੰਦੇ ਹਾਂ ਤੇ ਜਨਤਾ ਦੀ ਜੋ ਸਮੱਸਿਆ ਹੁੰਦੀ ਹੈ, ਜੋ ਉਹਨਾਂ ਦੀ ਗੱਲ ਹੁੰਦੀ ਹੈ, ਉਹ ਅਸੀਂ ਅਸੈਂਬਲੀ ਦੇ ਵਿੱਚ ਰੱਖਦੇ ਹਾਂ ਤੇ ਮੀਡੀਆ ਦੇ ਵਿੱਚ ਵੀ ਵਹੀ ਰੱਖਦੇ ਹਾਂ। ਔਰ ਹਰ ਤਰੀਕੇ ਦੇ ਨਾਲ ਇਹੀ ਹੋਇਆ ਸਾਡਾ ਕਿ ਅਸੀਂ ਜਨਤਾ ਨੂੰ ਮੁੱਖ ਰੱਖਦੇ ਹੋਏ ਡੈਮੋਕ੍ਰੇਸੀ ਨੂੰ ਮਜ਼ਬੂਤ ਕਰੀਏ।
ਜੀ, ਗੱਲਬਾਤ ਕਰਨ ਧੰਨਵਾਦ ਜੀ। kuldeep singh dhaliwal ਸਾਹਿਬ ਵੀ ਜਿਹੜੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੇ ਦਫ਼ਤਰ ਜਿਹੜੇ ਪਹੁੰਚੇ ਆ, ਗੱਲਬਾਤ ਕਰਦੇ ਆ। ਧਾਲੀਵਾਲ ਸਾਹਿਬ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੇ ਦਫ਼ਤਰ ਪਹੁੰਚੇ ਹੋ, ਲਗਾਤਾਰ ਮੀਟਿੰਗਾਂ ਕਰਵਾ ਰਹੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਕਿਵੇਂ ਦੇਖਦੇ ਹੋ, ਕਿਹੋ ਜਿਹਾ ਰਿਸਪੌਂਸ ਜਿਹੜਾ ਲੋਕਾਂ ਕੁੰਵਰ ਸਾਹਿਬ ਦੇ ਹਲਕੇ ਦਾ?
ਬਹੁਤ ਜ਼ਬਰਦਸਤ ਰਿਸਪੌਂਸ ਹੈ।
ਖਾਸ
ਇਹਨਾਂ ਦੇ ਹਲਕੇ 'ਚ ਉੱਤਰੀ 'ਚ ਪਹਿਲਾਂ ਵੀ ਬੜੀ ਟੌਪ ਦੀ ਮੀਟਿੰਗ ਕੀਤੀ ਅਸੀਂ 14 ਨੂੰ, ਹਜ਼ਾਰਾਂ ਲੋਕ ਸੀਗੇ। ਹੁਣ ਵੀ ਬਹੁਤ ਵਧੀਆ ਰਿਸਪੌਂਸ ਹੈ ਔਰ ਮੇਰਾ ਖਿਆਲ ਹੈ ਕਿ ਉੱਤਰੀ ਚੋਂ ਸਭ ਤੋਂ ਵੱਧ ਲੀਡ। ਹਾਂ, ਵਧੀਆ ਕੰਮ ਹੋ।
ਲੋਕ ਜਿਹੜੇ ਜਿਸ ਤਰੀਕੇ ਦੇ ਨਾਲ ਕੁਝ ਮੁੱਦੇ ਵੀ ਰੱਖ ਰਹੇ ਸੀ, ਉਹ ਵੀ ਮਸਲੇ ਜਿਹੜੇ ਸਾਰੇ
ਉਹ ਸਭ ਮਸਲੇ ਸਾਡੇ ਸਰ ਘਰ ਦੇ ਮਸਲੇ, ਕੋਈ ਚੱਕਰ ਨਹੀਂ।
ਸਾਰਾ ਮਸਲਾ ਠੀਕ ਹੋ ਗਿਆ ਜੀ, ਸਭ ਕੁਝ ਅੱਛਾ ਹੈ।
ਠੀਕ ਹੈ, ਕੋਈ ਗੱਲ ਨਹੀਂ, ਅਸੀਂ ਇਕੱਠੇ ਹੋ ਕੇ ਪਹਿਲਾਂ ਪਹਿਲਾਂ ਨਾ ਨਾ ਸਰ, ਸਾਡਾ ਪਹਿਲਾ ਸਵਾਲ ਜਿਹੜਾ ਆਈ ਅਕਾਲੀਆਂ ਨੂੰ ਕਾਂਗਰਸੀਆਂ ਨੂੰ ਹਰਾਉਣਾ, ਬੀਜੇਪੀ ਨੂੰ ਹਿਲਾਉਣਾ, ਪਹਿਲਾਂ ਜਿੱਤ ਕੇ ਲੋਕ ਸਭਾ ਜਾਣਾ, ਬਾਕੀ ਜਿਹੜੇ ਘਰਾਂ ਦੇ ਆਪਣੇ ਹੁੰਦੇ ਆ ਬਸ ਉਹ ਹੱਲ ਹੋ ਜਾਣਗੇ।
ਪਹਿਲੀ ਵਾਰੀ ਇੱਧਰ ਕੈਮਰੇ ਮੂਹਰੇ ਹੋ ਕੇ ਜਿਹੜਾ ਤੁਸੀਂ ਦੱਸਦੇ ਹੋ। ਹਾਂਜੀ ਹਾਂਜੀ ਹਾਂਜੀ, ਜੀ, ਗੱਲਬਾਤ ਕਰਨ ਲਈ ਧੰਨਵਾਦ।
Thank you very much.
ਤਾਂ ਇਹ ਸਨ ਕੁੰਵਰ ਵਿਜੇ ਪ੍ਰਤਾਪ ਸਿੰਘ ਔਰ kuldeep singh dhaliwal, ਜਿਨ੍ਹਾਂ ਦੇ ਨਾਲ ਇਕੱਠਿਆਂ ਨਾਲ ਗੱਲਬਾਤ ਜਿਹੜੀ ਹੈ ਕੀਤੀ ਆ ਔਰ ਉਹਨਾਂ ਨੇ ਸਾਰੀ ਗੱਲਬਾਤ ਜਿਹੜੀ ਦੱਸੀ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਹਲਕੇ ਦੇ ਵਿੱਚ ਜਿਹੜੀ ਹੈ ਸਾਰੀ ਗੱਲਬਾਤ ਚੱਲ ਰਹੀ ਹੈ ਔਰ ਮੀਟਿੰਗਾਂ ਚੱਲ ਰਹੀਆਂ। ਸਭ ਤੋਂ ਵੱਡੀ ਲੀਡ ਧਾਲੀਵਾਲ ਕਹਿੰਦੇ ਆ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਹਲਕੇ ਦੇ ਵਿੱਚ ਹੋਊਗੀ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, ਅੰਮ੍ਰਿਤਸਰ।